ਗੁਰਮੁਖ ਪਿਆਰਿਓ, ਦਰਬਾਰ ਸਾਹਿਬ ਦੀ ਇਹ ਗੱਲ ਹੈ। ਵਜ਼ੀਰ ਖਾਂ ਬੜੇ ਹਕੀਮਾਂ ਕੋਲੇ ਗਿਆ, ਵੈਦਾਂ ਕੋਲੇ ਗਿਆ, ਦੇਸੀ ਜੜੀ ਬੂਟੀ ਦਵਾਈਆਂ ਦੀ ਵਰਤੋਂ ਬੜੀ ਕੀਤੀ, ਪਰ ਜਾ ਜਾ ਕੇ ਥੱਕ ਗਿਆ। ਉਹਨੂੰ ਰੋਗ ਕਿਹੜਾ ਸੀ, ਉਹਨੂੰ ਬਿਮਾਰੀ ਕਿਹੜੀ ਸੀ? ਕਿਉਂਕਿ ਉਹਦੇ ਪੇਟ ਦੇ ਵਿੱਚ, ਢਿੱਡ ਵਿੱਚ ਇੱਕ ਜਲੌਧਰ ਦਾ ਰੋਗ ਬਣਦਾ ਸੀ। ਜਲੌਧਰ ਦਾ ਅਰਥ ਹੁੰਦਾ ਵੀ ਖੂਨ ਦੀ ਕਮੀ ਘਟ ਜਾਣੀ, ਖੂਨ ਨਾ ਬਣਨਾ, ਪਾਣੀ ਬਣੀ ਜਾਣਾ। ਰੋਟੀ ਵੀ ਖਾਧੀ ਹੈ, ਕੁਝ ਪੀਣ ਵਾਲੀ ਚੀਜ਼ ਪੀਤੀ ਵੀ ਹੈ, ਪਾਣੀ ਵੀ ਪੀਤਾ, ਦੁੱਧ ਵੀ ਪੀਤਾ, ਉਹਦਾ ਪਾਣੀ ਬਣੀ ਜਾਣਾ, ਖੂਨ ਨਾ ਬਣਨਾ, ਬਲੱਡ ਨਾ ਬਣਨਾ। ਬੜਾ ਪਰੇਸ਼ਾਨ ਸੀ, ਬੜਾ ਦੁਖੀ ਸੀ, ਕੁਰਲਾਉਂਦਾ ਪਿਆ, ਰੋਂਦਾ ਪਿਆ, ਭੁੱਬਾਂ ਵੱਜਦੀਆਂ। ਧੰਨ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਕੋਲ ਆਇਆ। ਸੱਚੇ ਪਾਤਸ਼ਾਹ ਮਹਾਰਾਜ ਦੁੱਖ ਭੰਜਨੀ ਸਾਹਿਬ ਬੇਰੀ ਦੇ ਨੀਚੇ ਬੈਠ ਕੇ ਪੱਕੇ ਸਰੋਵਰ ਦੀ ਕਾਰ ਸੇਵਾ ਕਰਵਾ ਰਹੀ ਹੈ। ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ ਉਹ ਕਾਰ ਦੀ ਟੋਕਰੀ ਉਹਨਾਂ ਨੇ ਸਰੋਵਰ ਦੇ ਵਿੱਚੋਂ ਚੁੱਕ ਕੇ ਆਪਣੇ ਸੀਸ ਤੇ ਰੱਖੀ ਹੋਈ ਹੈ, ਬਾਹਰ ਸੁੱਟਦੇ ਪਏ ਹੈ। ਜਦੋਂ ਕਹਿੰਦੇ ਵਜ਼ੀਰ ਖਾਂ ਗਿਆ, ਇਹਨੇ ਜਾ ਕੇ ਮਹਾਰਾਜ ਨੂੰ ਹੱਥ ਜੋੜੇ, ਮੱਥਾ ਟੇਕਿਆ। ਗੁਰੂ ਸਾਹਿਬ ਕਹਿਣ ਲੱਗੇ ਵੀ ਕੀ ਗੱਲ ਹੈ, ਕੀ ਹੋਇਆ? ਕਹਿੰਦਾ ਮਹਾਰਾਜ ਜੀ ਬੜਾ ਵੱਡਾ ਦੁੱਖ ਹੈ, ਬਹੁਤ ਘਬਰਾਹਟ ਹੋ ਰਹੀ ਹੈ, ਪੇਟ ਏਡਾ ਜ਼ਿਆਦਾ ਫੁੱਲ ਗਿਆ, ਢਿੱਡ ਬੜਾ ਵੱਡਾ ਹੋ ਗਿਆ, ਪਾਣੀ ਭਰੀ ਜਾ ਰਿਹਾ ਹੈ। ਮਹਾਰਾਜ ਨੇ ਫਿਰ ਆਪਣੇ ਕੋਲ ਉਹਨੂੰ ਵਜ਼ੀਰ ਖਾਨ ਨੂੰ ਲਟਾ ਲਿਆ, ਐ ਲੰਮਾ ਪਾ ਲਿਆ ਜਿਵੇਂ ਕੋਈ ਸਧਾਰਨ ਮਨੁੱਖ ਪਿਆ ਹੁੰਦਾ ਵਿਅਕਤੀ ਬੰਦਾ। ਬਾਬਾ ਬੁੱਢਾ ਸਾਹਿਬ ਜੀ ਉਹ ਕਾਰ ਸੇਵਾ ਦੀ ਟੋਕਰੀ ਲੈ ਕੇ ਬਾਹਰ ਆਏ ਮਿੱਟੀ ਦੀ, ਤੇ ਗੁਰੂ ਅਰਜਨ ਸਾਹਿਬ ਜੀ ਨੇ ਕਿਹਾ, ਕਹਿੰਦੇ ਬਾਬਾ ਜੀ ਇਹ ਗੁਰੂ ਨਾਨਕ ਦੇ ਘਰ ਦੇ ਵਿੱਚ ਆਇਆ, ਇਹਦਾ ਦੁੱਖ ਦੂਰ ਕਰੋ, ਰੋਗ ਦੂਰ ਕਰੋ। ਤੇ ਬਾਬਾ ਬੁੱਢਾ ਸਾਹਿਬ ਜੀ ਕਹਿਣ ਲੱਗੇ, ਮਹਾਰਾਜ ਤੁਸੀਂ ਸਮਰੱਥ ਗੁਰੂ ਹੋ, ਸਰਬ ਕਲਾ ਸੰਪੂਰਨ ਹੋ, ਗੁਣਾਂ ਦੇ ਮਾਲਕ ਹੋ, ਤੁਸੀਂ ਤਾਂ ਗੁਣਾਂ ਦੀ ਖਾਨ, ਤੁਸੀਂ ਇਹਨਾਂ ਨੂੰ ਠੀਕ ਕਰੋ, ਇਹਦਾ ਭਲਾ ਕਰੋ। ਗੁਰੂ ਅਰਜਨ ਸਾਹਿਬ ਜੀ ਨੇ ਫੇਰ ਕਿਹਾ, ਨਹੀਂ ਬਾਬਾ ਜੀ ਤੁਸੀਂ ਭਲਾ ਕਰੋ, ਤੁਸੀਂ ਇਹਦੀ ਬਿਮਾਰੀ ਤੋੜੋ। ਇੱਥੇ ਫਿਰ ਗੁਰਮੁਖ ਪਿਆਰਿਓ ਜਦੋਂ ਬਚਨ ਬਿਲਾਸ ਹੋਏ ਤੇ ਬਾਬਾ ਬੁੱਢਾ ਸਾਹਿਬ ਜੀ ਨੇ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਦਾ ਹੁਕਮ ਮੰਨਿਆ। ਹੁਕਮ ਨੂੰ ਮੰਨਦਿਆਂ ਹੋਇਆਂ ਉਹ ਜਿਹੜੀ ਕਾਰ ਦੀ ਸੇਵਾਗਾਰ ਦੀ ਟੋਕਰੀ ਸੀ ਉਹ ਵਜ਼ੀਰ ਖਾਨ ਦੇ ਪੇਟ ਤੇ ਮਾਰੀ, ਉਹਦਾ ਰੋਗ ਦੂਰ ਹੋ ਗਿਆ, ਉਹਨੂੰ ਆਰਾਮ ਹੋਣਾ ਸ਼ੁਰੂ ਹੋ ਗਿਆ। ਤੇ ਉੱਥੇ ਫਿਰ ਮਹਾਰਾਜ ਨੇ ਕਿਹਾ ਸੀ, ਗੁਰੂ ਅਰਜਨ ਸਾਹਿਬ ਕਹਿਣ ਲੱਗੇ, ਵਜ਼ੀਰ ਖਾਂ ਜਦੋਂ ਇਹ ਰੋਗ ਬਣੇਗਾ ਆ ਸਾਡਾ ਨਾਲ ਇੱਕ ਸਿੱਖ ਲੈ ਜਾ। ਉਹ ਕਿਸੇ ਵਿਦਵਾਨ ਨੇ ਨਾਮ ਉਹਦਾ ਸੇਵਾ ਰਾਮ ਹੀ ਲਿਖਿਆ, ਕਿਸੇ ਨੇ ਕਿਹੜਾ ਨਾਮ ਲਿਖਿਆ, ਵਿਦਵਾਨਾਂ ਵਿੱਚ ਮਤਭੇਦ ਹੈ।
ਤੇ ਗੁਰਮੁਖ ਪਿਆਰਿਓ, ਵਜ਼ੀਰ ਖਾਂ ਫਿਰ ਉਹ ਸਿੱਖ ਘਰੇ ਲੈ ਕੇ ਗਿਆ। ਮਹਾਰਾਜ ਕਹਿੰਦੇ ਇਹਦੀ ਸੇਵਾ ਬਹੁਤ ਕਰਨੀ ਹੈ ਤਨ ਮਨ ਧਨ ਨਾਲ, ਕਿਸੇ ਗੱਲ ਤੋਂ ਕਮੀ ਨਹੀਂ ਆਉਣ ਆਉਣ ਦੇਣੀ ਇਸ ਸਿੱਖ ਨੂੰ। ਤੇ ਜਦੋਂ ਤੈਨੂੰ ਰੋਗ ਬਣਿਆ ਕਰੇਗਾ, ਬਿਮਾਰੀ ਬਣਿਆ ਕਰੇਗੀ, ਆਹ ਸਿੱਖ ਤੋਂ ਸੁਖਮਨੀ ਸਾਹਿਬ ਦੀ ਬਾਣੀ ਸੁਣ ਲਿਆ ਕਰੀ। ਇਸੇ ਤਰੀਕੇ ਨਾਲ ਕਹਿੰਦੇ ਜਦੋਂ ਸਮਾਂ ਬਤੀਤ ਹੋ ਗਿਆ, ਉਹ ਘਰ ਦੇ ਵਿੱਚ ਸੇਵਾ ਪਾਣੀ ਸਿੱਖ ਦੀ ਕਰਦਾ, ਬਿਸਤਰਾ ਵਿਛਾਉਂਦਾ, ਰੋਟੀ ਪਾਣੀ ਦਿੰਦਾ, ਮਾਇਆ ਦਿੰਦਾ, ਬਹੁਤ ਸੇਵਾ ਕਰਦਾ। ਤੇ ਗੁਰਮੁਖ ਪਿਆਰਿਓ ਕੀ ਹੋਇਆ, ਇੱਕ ਦਿਨ ਰੋਗ ਬਣਨਾ ਸ਼ੁਰੂ ਹੋ ਗਿਆ ਤੇ ਗੁਰੂ ਕੇ ਸਿੱਖ ਨੂੰ ਕਿਹਾ, ਭਾਈ ਮੈਨੂੰ ਆਪ ਜੀ ਸੁਖਮਨੀ ਸਾਹਿਬ ਦੀ ਬਾਣੀ ਸੁਣਾਓ। ਉਹ ਮਹਾਰਾਜ ਦੀ ਬਾਣੀ ਉਹਦੇ ਘਰੇ ਬੈਠ ਕੇ ਸੁਣਾਉਂਦਾ ਪਿਆ। ਜਿਵੇਂ ਜਿਵੇਂ ਸਿੱਖ ਬਾਣੀ ਪੰਕਤੀ ਪੜ੍ਹੀ ਗਿਆ ਪੜ੍ਹੀ ਗਿਆ, ਸੁਖਮਨੀ ਸਾਹਿਬ ਕਰੀ ਗਿਆ ਤੇ ਵਜ਼ੀਰ ਖਾਨ ਦਾ ਰੋਗ ਦੂਰ ਹੋ ਗਿਆ। ਅਸੀਂ ਵੀ ਅਰਦਾਸ ਕਰੀਏ, ਸੱਚੇ ਪਾਤਸ਼ਾਹ ਮਹਾਰਾਜ, ਅਸੀਂ ਵੀ ਦੁੱਖਾਂ ਦੀ ਘੁੰਮਣ ਘੇਰੀ ਵਿੱਚ ਆ, ਦੁੱਖਾਂ ਦੀ ਦੁਨੀਆ ਦੇ ਵਿੱਚ ਤੁਰੇ ਫਿਰਦੇ ਆ, ਬੜੇ ਦੁੱਖ ਹੈ, ਪਰ ਸਾਡਾ ਵੀ ਭਲਾ ਉਵੇਂ ਕਰੋ ਜਿਵੇਂ ਉਹ ਤੇਰੇ ਦਰ ਤੇ ਆ ਕੇ ਝੁਕਿਆ ਹੈ, ਤੁਹਾਡੇ ਦਰ ਤੇ ਆ ਕੇ ਉਹਨੂੰ ਇਹ ਚੀਜ਼ ਦਾ ਸਕੂਨ ਮਿਲਿਆ, ਉਹਨੂੰ ਸਰੂਰ ਮਿਲਿਆ। ਜਿਵੇਂ ਵਜ਼ੀਰ ਖਾਨ ਦਾ ਰੋਗ ਦੂਰ ਹੋ ਗਿਆ, ਮਹਾਰਾਜ ਸਾਡਾ ਰੋਗ ਵੀ ਦੂਰ ਕਰੋ, ਸਾਡੇ ਦੁੱਖ ਵੀ ਦੂਰ ਕਰੋ। ਸੱਚੇ ਪਾਤਸ਼ਾਹ ਜ਼ਿੰਦਗੀ ਮਿਲੀ ਹੈ, ਇਹ ਸੁੱਖਾਂ ਦੇ ਵਿੱਚ ਬਤੀਤ ਹੋਵੇ, ਇਹ ਅਰਦਾਸ ਕਰਿਓ। ਤੇ ਸੰਗਤ ਜੀ ਚੰਗੀ ਗੱਲ ਲੱਗੀ ਹੋਵੇ ਸ਼ੇਅਰ ਵੀ ਕਰਿਓ, ਕਮੈਂਟ ਵੀ ਕਰਿਓ, ਸਬਸਕ੍ਰਾਈਬ ਵੀ ਕਰਿਓ, ਫੋਲੋ ਵੀ ਕਰਿਆ ਕਰੋ। ਧੰਨਵਾਦ।